ਪਿੰਡ ਜੱਸੜਾਂ ਦਿਨ ਦਿਹਾੜੇ ਚੋਰਾਂ ਨੇ ਇੱਕ ਘਰ ਦੀ ਕੰਧ ਟੱਪ ਕੇ ਅੰਦਰ ਵੜ ਕੇ ਲਵਾਰੀ ਦਾ ਜਿੰਦਾ ਤੋੜ ਕੇ ਇੱਟਾਂ ਦੇ ਨਾਲ 2 ਲੱਖ ਦੇ ਕਰੀਬ ਗਹਿਣੇ, 10,000 ਨਗਦੀ ਕੀਤੀ ਚੋਰੀ। ਪਰਿਵਾਰ ਦੀ ਮਹਿਲਾ ਸ਼ਹਿਰ ਗਈ ਹੋਈ ਸੀ ਦਵਾਈ ਲੈਣ। ਪੁਲਿਸ ਸੀਸੀਟੀਵੀ ਦੀ ਫੁਟੇਜ ਲੈ ਕੇ ਕਰ ਰਹੀ ਹੈ ਚੋਰਾਂ ਦੀ ਤਲਾਸ਼। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਪਿੰਡ ਜੱਸੜਾਂ ਦੇ ਘਰ ਦੀਆਂ ਤਸਵੀਰਾਂ ਨੇ, ਜਿਸ ਦੇ ਘਰ ਦਾ ਮੁਖੀ ਹਰਦੇਵ ਸਿੰਘ ਕੰਮ ਤੇ ਗਿਆ ਸੀ ਤੇ ਉਹਨਾਂ ਦਾ ਪੁੱਤਰ ਯੁਵਰਾਜ ਸਿੰਘ ਵੀ ਗਿਆ ਸੀ। ਘਰ ਵਿੱਚ ਮਨਦੀਪ ਕੌਰ ਸੀ, ਜੋ ਕਿ ਸ਼ਹਿਰ ਵਿੱਚ Chamkaur sahib ਦਵਾਈ ਲੈਣ ਦੇ ਗਈ। 11 ਵਜੇ ਗਈ ਤਾਂ 1 ਵਜੇ ਵਾਪਸ ਆਈ। ਦਿਨ ਦਿਹਾੜੇ ਚੋਰਾਂ ਨੇ ਘਰ ਨੂੰ ਜਿੰਦਾ ਦੇਖ ਕੇ ਉੱਥੇ ਘਰ ਦੇ ਵਿੱਚ ਕੰਧ ਟੱਪ ਕੇ ਅੰਦਰ ਵੜੇ ਤੇ ਉਹਨਾਂ ਵੱਲੋਂ ਅੰਦਰ ਲੰਬਾਰੀ ਤੇ ਹੋਰ ਜਿੰਦਾ ਤੋੜ ਕੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੂਰੀ ਤਰ੍ਹਾਂ ਲੰਬਾਰੀ ਦੇ ਆਸ-ਪਾਸ ਖਿੰਡਿਆ ਹੋਇਆ ਸਮਾਨ ਹੈ। ਇੱਟਾਂ ਦੇ ਜ਼ਰੀਏ ਇਸ ਲੰਬਾਰੀ ਨੂੰ ਤੋੜਿਆ ਗਿਆ ਹੈ। ਇਸ ਲੰਬਾਰੀ ਦੇ ਵਿੱਚ ਉਹਨਾਂ ਦੇ ਕਰੀਬ ਇੱਕ ਸੈੱਟ, ਦੋ ਮੁੰਦੀਆਂ ਤੇ 2 ਲੱਖ ਦੇ ਕਰੀਬ ਗਹਿਣੇ ਤੇ 10,000 ਰੁਪਇਆ ਨਗਦੀ ਚੋਰੀ ਕਰਕੇ ਫਰਾਰ ਹੋ ਗਏ। ਮਹਿਲਾ ਮਨਦੀਪ ਕੌਰ ਨੇ ਦੱਸਿਆ ਕਿ ਉਹਨਾਂ ਦੇ ਪਤੀ ਹਰਦੇਵ ਸਿੰਘ ਗਏ ਹੋਏ ਸੀ ਤੇ ਉਹਨਾਂ ਦੇ ਪੁੱਤਰ ਵੀ ਗਏ ਹੋਏ ਸੀ, ਪਰੰਤੂ ਚੋਰਾਂ ਨੇ ਜਦੋਂ ਉਹ ਘਰ ਦੇ ਦਵਾਈ ਲੈਣ ਗਏ, ਘਰ ਤੋਂ ਗਏ ਤਾਂ ਪਿੱਛੋਂ ਜਿੰਦਾ ਤੋੜ ਕੇ ਘਰ ਦੇ ਬਾਹਰ ਲੱਗਿਆ ਹੋਇਆ ਜਿੰਦਾ ਗੇਟ ਤੋਂ ਕੰਧ ਟੱਪ ਕੇ ਅੰਦਰ ਵੜੇ। ਜਿੰਦਾ ਤੋੜ ਕੇ ਅੰਦਰ ਵੜ ਕੇ ਉਹਨਾਂ ਵੱਲੋਂ ਉਹਨਾਂ ਦੀ ਲਵਾਰੀ ਨੂੰ ਤੋੜਿਆ ਗਿਆ। ਤੋੜਨ ਤੋਂ ਬਾਅਦ ਗਹਿਣੇ ਅਤੇ ਨਗਦੀ ਚੋਰੀ ਕੀਤੀ ਗਈ। ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਬੇਲਾ ਪੁਲਿਸ ਚੌਂਕੀ ਨੂੰ ਇਹਨਾਂ ਨੇ ਸੂਚਿਤ ਕੀਤਾ ਗਿਆ, ਜਿੱਥੇ ਚੌਂਕੀ ਇੰਚਾਰਜ ਨੇ ਆ ਕੇ ਪਿੰਡ ਵਿੱਚ ਲੱਗੇ ਥਾਂ ਥਾਂ ਕੈਮਰਿਆਂ ਦੀ ਫੁਟੇਜ ਨੂੰ ਕਬਜ਼ੇ ਵਿੱਚ ਲਿਆ ਹੈ ਤੇ ਉਹਨਾਂ ਕਿਹਾ ਕਿ ਇਹਨਾਂ ਵਿੱਚ ਕੋਈ ਨਾ ਕੋਈ ਚੋਰਾਂ ਦਾ ਸੁਰਾਗ ਜ਼ਰੂਰ ਮਿਲੇਗਾ ਤੇ ਚੋਰਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਮੌਕੇ ਮਨਦੀਪ ਕੌਰ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਇਹ ਘਟਨਾ ਦਿਨ ਦਿਹਾੜੇ Chamkaur sahib ਦੇ ਬਲਾਕ ਦੇ ਪਿੰਡ ਜੱਸੜਾਂ, ਜੋ ਕਿ ਬੇਲੇ ਚੌਂਕੀ ਅਧੀਨ ਪੈਂਦਾ ਹੈ, ਜਿੱਥੇ ਕਿ ਦਿਨ ਦਿਹਾੜੇ ਅੱਜ ਚੋਰੀ ਹੋਣ ਦੀ ਘਟਨਾ ਹੋਈ ਹੈ। ਰਾਤਾਂ ਨੂੰ ਤੇ ਆਮ ਚੋਰੀਆਂ ਹੁੰਦੀਆਂ ਸੁਣਦੇ ਨੇ ਤੇ ਹੁਣ ਚੋਰਾਂ ਦੇ ਹੌਸਲੇ ਬੁਲੰਦ ਨੇ। ਦਿਨ ਦਿਹਾੜੇ ਘਰ ਨੂੰ ਜਿੰਦਾ ਦੇਖ ਕੇ ਕੰਧ ਟੱਪ ਕੇ ਅੰਦਰ ਵੜ ਕੇ ਉਹਨਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ ਮਹਿਲਾ ਮਨਦੀਪ ਕੌਰ, ਕੀ ਕਹਿੰਦੇ ਨੇ, ਤੁਸੀਂ ਵੀ ਉਹਨਾਂ ਦੀ ਜ਼ਬਾਨੀ ਸੁਣੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਹੈ ਜੀ ਇਹ?
ਜੱਸੜਾਂ ਜੀ।
ਸ਼ਹਿਰ ਕਿਹੜਾ ਪੈਂਦਾ ਜੀ?
Chamkaur sahib ਜੀ।
ਕਿਵੇਂ ਹੋਈ ਹੈ ਜੀ ਇਹ ਵਾਰਦਾਤ ਜਿਹੜੀ ਹੋਈ ਆ ਅੱਜ?
ਵੀਰੇ, ਮੈਂ ਦਵਾਈ ਨੂੰ ਗਈ ਹੋਈ ਸੀ, ਬਸ 11 ਵਜੇ ਗਈ ਹਾਂ ਮੈਂ ਘਰੋਂ, 1 ਵਜੇ ਆਈ ਹਾਂ ਅਤੇ ਮੇਰੇ ਆਉਂਦੇ ਨੂੰ ਤਾਂ ਸਾਰਾ ਕੁਛ ਤੋੜਿਆ ਹੋਇਆ ਪਿਆ ਸੀਗਾ ਅੰਦਰ। ਜਦੋਂ ਮੈਂ 11 ਵਜੇ ਗਈ ਹਾਂ ਵੀਰੇ।
ਕਿੰਨੇ ਵਜੇ ਗਏ ਸੀਗੇ ਜੀ? ਵਾਪਸ ਕਿੰਨੇ ਵਜੇ ਆਏ ਹੋ ਜੀ?
1 ਵਜੇ।
ਠੀਕ ਹੈ ਜੀ। ਕੀ ਕੀ ਚੋਰੀ ਹੋਇਆ ਜੀ?
ਮੇਰਾ ਸੋਨੇ ਦਾ ਸੈੱਟ ਆ ਅਤੇ ਦੋ ਮੁੰਦੀਆਂ ਨੇ ਅਤੇ ਇੱਕ ਮੁੰਡੇ ਦੀ ਚੈਨ ਆ, ਇੱਕ ਘਰਦਿਆਂ ਦੀ ਮੁੰਦੀ ਆ।
ਉਸ ਤੋਂ ਇਲਾਵਾ ਜੀ?
ਅਤੇ 10,000 ਰੁਪਇਆ ਕੈਸ਼ ਆ ਵੀਰੇ।
ਠੀਕ ਹੈ ਜੀ। ਕਾਰਵਾਈ ਕਰੀ ਹੈ ਕੋਈ ਜੀ?
ਹਾਂ, ਪੁਲਿਸ ਵਾਲੇ ਆਏ ਸੀਗੇ ਵੀਰੇ, ਉਹ ਆਪਣੀ ਕਾਰਵਾਈ ਕਰਕੇ ਗਏ ਨੇ, ਕੈਮਰੇ ਕੂਮਰੇ ਚੈੱਕ ਕਰਨਗੇ ਹੁਣ ਉਹ।
ਠੀਕ ਹੈ ਜੀ। ਗਿਆ ਜੀ। ਆਹ ਦੇਖ ਲਓ ਜੀ।
ਸ਼ੀਸ਼ਾ ਸਭ ਕੁਛ ਸੀ ਅਲਮਾਰੀ ਦਾ ਤੋੜਿਆ ਜੀ। ਆਹ ਇੱਟ ਪਈ ਆ ਜੀ। ਆਹ ਸਮਾਨ ਆ ਜੋ ਚੋਰੀ ਹੋਇਆ ਜੀ ਇਹਨਾਂ ਦਾ, ਗਹਿਣੇ ਚੋਰੀ ਹੋਏ ਨੇ ਜੀ ਸੋਨੇ ਦੇ ਅਤੇ ਪੇਟੀ ਵਿੱਚੋਂ 10,000 ਰੁਪਇਆ ਨਗਦੀ ਚੋਰੀ ਹੋਇਆ ਜੀ।